ਐਵੇਂ ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਸਤਿਗੁਰੂ ਦੀ ਸੇਵਾ ਉਹਨਾਂ ਦੇ ਛੋਟੇ ਜਵਾਈ ਭਾਈ ਜੇਠਾ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਕੀਤੀ ਨਾ, ਤੇ ਪਿਆਰੋ ਧੰਨ ਗੁਰੂ ਰਾਮਦਾਸ ਸਾਹਿਬ ਸਤਿਗੁਰੂ ਦੇ ਬਚਪਨ ਦੇ ਵਿੱਚੋਂ ਮਾਤਾ ਪਿਤਾ ਚੜ੍ਹਾਈ ਕਰ ਗਏ ਤੇ ਮਾਤਾ ਜੀ ਬਾਸਰ ਕੇ ਧਰਤੀ ਤੇ ਲੈ ਆਏ। ਘੁੰਗਣੀਆਂ ਬਣਾ ਕੇ ਭਾਈ ਜੇਠਾ ਜੀ ਨੂੰ ਝੋਲੇ ਵਿੱਚ ਪਾ ਦੇਣੀਆਂ, ਜਾਂ ਜੇਠਿਆ ਜਾ ਕੇ ਵੇਚਿਆ ਘੁੰਗਣੀਆਂ, ਜਿਹੜਾ ਬਚਦਾ ਹੋਵੇਗਾ ਕੁਝ ਘਰ ਲੈ ਆਈ, ਕੁਝ ਸੇਵਾ ਦੇ ਵਿੱਚ ਭੇਟਾ ਕਰ ਦੇਣਾ ਭਾਈ ਜੇਠਾ ਜੀ ਨੇ। ਤੇ ਪਿਆਰੋ ਲੰਮਾ ਸਮਾਂ ਸੇਵਾ ਕਰਨ ਤੋਂ ਬਾਅਦ, ਬੜੀਆਂ ਜਿਹੜੀਆਂ ਪ੍ਰੀਖਿਆਵਾਂ ਵਿੱਚੋਂ ਪਾਸ ਹੋਣ ਤੋਂ ਬਾਅਦ ਧੰਨ ਗੁਰੂ ਅਮਰਦਾਸ ਮਹਾਰਾਜ ਸਤਿਗੁਰੂ ਨੇ ਜਿਸ ਦਿਨ ਭਾਈ ਜੇਠਾ ਜੀ ਨੂੰ ਚੌਂਕੀ ਤੇ ਬਿਠਾਇਆ ਨਾ, ਤੇ ਸਤਿਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਜਦੋਂ ਰਾਮਕਲੀ ਸੱਦ ਦਾ ਬਚਨ ਪੜ੍ਹਦੇ ਹਨ, ਰਾਮਕਲੀ ਸੱਦ ਦਾ ਬਚਨ ਪੜ੍ਹੋ, ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਮੋਹਰੀ ਪੁੱਤ ਸਨਮੁਖ ਹੋਆ ਰਾਮਦਾਸੈ ਪੈਰੀ ਪਾਏ ਜੀਓ। ਰਾਮਕਲੀ ਸੱਦ ਦਾ ਬਚਨ ਹੈ। ਗੁਰੂ ਅਮਰਦਾਸ ਮਹਾਰਾਜ ਮੰਜੇ ਤੇ ਪਏ ਹੋਏ ਨੇ। ਜਦੋਂ ਬੀਬੀ ਦਾਨੀ ਜੀ ਨੂੰ, ਬੀਬੀ ਭਾਨੀ ਜੀ ਨੂੰ ਗੁਰੂ ਅਮਰਦਾਸ ਮਹਾਰਾਜ ਨੇ ਬਾਬਾ ਮੋਹਨ ਜੀ ਨੂੰ, ਬਾਬਾ ਮੋਹਰੀ ਜੀ ਨੂੰ ਕੋਲ ਬਿਠਾਇਆ, ਸਾਰਿਆਂ ਨੂੰ ਕਹਿਣ ਲੱਗੇ, ਭਾਈ ਸਾਡੇ ਨੇ ਛੋਟੇ ਜਵਾਈ ਭਾਈ ਜੇਠਾ ਜੀ ਨੂੰ ਚੌਂਕੀ ਤੇ ਬਿਠਾਇਆ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਪੁਰਖਾ ਬੋਲ, ਕੁਛ ਬੋਲਦਾ ਕਿਉਂ ਨਹੀਂ ਹੈ? ਤੇ ਗੁਰੂ ਰਾਮਦਾਸ ਦੀਆਂ ਅੱਖਾਂ ਦੇ ਵਿੱਚੋਂ ਵਿਰਾਗ ਦੇ ਹੰਝੂ ਡਿੱਗਣ ਲੱਗੇ, ਗਲਾ ਭਰ ਗਿਆ ਗੁਰੂ ਰਾਮਦਾਸ ਮਹਾਰਾਜ ਦਾ ਵਿਰਾਗ ਦੇ ਨਾਲ। ਗੁਰੂ ਅਮਰਦਾਸ ਫਿਰ ਕਹਿਣ ਲੱਗੇ, ਪੁਰਖਾ ਬੋਲ, ਕੁਝ ਬੋਲਦਾ ਕਿਉਂ ਨਹੀਂ ਹੈ? ਤੇ ਬਚਨ ਨਿਕਲਿਆ ਧੰਨ ਗੁਰੂ ਰਾਮਦਾਸ ਦੇ ਮੁਖਾਰ ਵਿੱਚੋਂ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਜਾਣੋ ਹਰਿ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸਤਿਗੁਰੂ ਅਮਰਦਾਸ ਜੀ ਤੁਸੀਂ ਨਾ ਹੁੰਦੇ ਤੇ ਸਾਨੂੰ ਤਖਤਾਂ ਦੇ ਮਾਲਕ ਕਿਹਨੇ ਬਣਾਉਣਾ ਸੀ? ਆਖੋ ਸਤਨਾਮ ਵਾਹਿਗੁਰੂ।